ਆਹ ਵੇਖੋ ਜੀ, ਕੀ ਹਾਲਾਤ ਆ ਟਰੈਕਟਰ ਦੇ।
25 ਫੁੱਟ ਡੂੰਘੇ ਪਾਣੀ 'ਚ।
25 ਫੁੱਟਾਂ ਦੇ ਡੂੰਘੇ ਪਾਣੀ 'ਚ ਜੀ। ਤੇ ਇਹ ਟਰੈਕਟਰ ਦੀਆਂ ਪਲਟੀਆਂ ਵੱਜੀਆਂ ਦਰਿਆ ਦੇ ਵਿੱਚ। ਇਹ ਪਰੇਸ਼ਾਨੀਆਂ ਆਉਂਦੀਆਂ ਸਾਨੂੰ ਤੇ ਇਦਾਂ ਧੱਕੇ ਲਾ ਲਾ ਟਰੈਕਟਰ ਘੱਟ ਨਿਕਲਣ ਡਏ ਆ, ਕਿਉਂਕਿ ਦੂਰ ਪੈਂਦੇ ਆ 10-10, 12-12 ਕਿਲੋਮੀਟਰ ਤੇ। ਚਾਹਤਪੁਰ ਆ, ਪਿੰਡ ਚਾਹਤਪੁਰ, ਜ਼ਿਲ੍ਹਾ ਅੰਮ੍ਰਿਤਸਰ ਹੀ ਪੈਂਦਾ ਹੋਊਗਾ। ਆ ਵੀ ਟਰੈਕਟਰ ਪਲਟੀ ਖਾਧਾ ਸੀ।
ਗੱਡੀ ਬੈਕ ਕਰਕੇ ਲਾ ਦੇ ਇਹਨੂੰ, ਸਮਾਨ ਕੱਢਣਾ ਸੌਖਾ ਹੋ ਜਾਊਗਾ। ਗੱਡੀ ਬੈਕ
ਆਹ ਵੇਖੋ ਜੀ, ਬਾਕੀ ਟਰੈਕਟਰ ਪੂਰੇ ਡੁੱਬੇ ਸਾਰੇ ਪਾਣੀ ਦੇ ਵਿੱਚ। ਬਾਕੀ ਵੀਰਾਂ ਨਾਲ ਗੱਲਬਾਤ ਕਰਾਵਾਂਗੇ। ਦੋ ਟਰੈਕਟਰ 575 ਤੇ 475। ਇਹ ਵੀਰ 4-5 ਦਿਨ ਤੋਂ ਫੋਨ ਕਰਦੇ ਸੀ। ਇਹਨਾਂ ਵੀਰਾਂ ਕਰਕੇ ਸਾਡਾ ਦੋਹਰੇ ਦਾ ਫੇਰ ਪ੍ਰੋਗਰਾਮ ਬਣ ਗਿਆ। ਬਾਕੀ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸੇਵਾ ਕੀਤੀ ਆ, ਜਿਹੜੇ ਨਾਲ ਇਸ ਟਾਈਮ ਸੇਵਾ ਕਰਨ ਡਏ ਆ। ਇਹਨਾਂ ਦੇ ਆਸਰੇ ਨਾਲ ਜੇ ਸੇਵਾ ਕਰਦੇ ਆ ਤੇ ਇੰਨੀ ਹਿੰਮਤ ਮਿਲਦੀ ਆ ਸਾਨੂੰ ਨਾਲ। ਨਹੀਂ ਤੇ।